ਹਾਂਜੀ, ਸਤਿ ਸ੍ਰੀ ਅਕਾਲ ਪੰਜਾਬੀਓ। ਬੜੀ ਖੁਸ਼ਖਬਰੀ ਦੀ ਗੱਲ ਹੈ ਭਾਈ Amritpal Singh ਨੂੰ ਲੈ ਕੇ ਤੇ ਦੀਪ ਸਿੱਧੂ ਨੂੰ ਲੈ ਕੇ। ਖਾਸ ਕਰਕੇ ਚਲੋ ਭਾਈ ਦੀਪ ਸਿੱਧੂ ਤਾਂ ਨਹੀਂ ਰਹੇ, ਪਰ Amritpal ਦੇ ਜਿਹੜੇ ਕਿ ਚਾਹਣ ਵਾਲੇ ਨੇ, ਮੈਂ ਕਹਿੰਦਾ ਵੀ ਉਹਨਾਂ ਲਈ ਬਹੁਤ ਵੱਡੀ ਅਪਡੇਟ ਆ, ਜਿਹੜੀ ਕਿ ਤੁਹਾਡਾ ਮਨ ਐਡਾ ਖੁਸ਼ ਹੋ ਜਾਣਾ, ਜਿਹੜੀ ਕਿ ਇਹ ਜ਼ਿਆਦਾਤਰ ਮੀਡੀਆ ਤੇ ਖਬਰ ਨਹੀਂ ਚੱਲੀ, ਤਾਂ ਤੁਸੀਂ ਦੇਖ ਕੇ ਤੁਸੀਂ ਮੰਨ ਜਾਓਗੇ ਵੀ ਵਾਕਈ ਗੱਲ ਇਹ ਸੱਚ ਹੈ। ਦੇਖੋ, ਜਲੀਲ ਤਾਂ ਬਹੁਤ ਕਰ ਲਿਆ ਹੁਣ ਜਿਹੜੀ ਕਿ ਸਾਡੇ ਗੰਦੀ ਸਰਕਾਰ ਚੁਣੀ ਸੀ ਪੰਜਾਬ ਦੀ ਲੋਕਾਂ ਨੇ, ਪਰ ਹੁਣ ਵਕਤ ਕਿਹੜਾ ਆ ਚੁੱਕਿਆ ਇਹਨਾਂ ਦੇ ਢਹਿ ਢੇਰੀ ਹੋਣ ਦਾ। ਤੁਸੀਂ ਕਹੋਗੇ ਵੀ ਇਹ ਗੱਲ ਕੀ ਹੋ ਸਕਦੀ ਹੈ? ਮੈਂ ਕੱਲਾ ਕਹਿੰਦਾ ਹੀ ਨਹੀਂ, ਮੈਂ ਤੁਹਾਨੂੰ ਸਬੂਤ ਦਿਖਾਊਂਗਾ ਤੇ ਨਾਲੇ ਸੁਣਾਊਂਗਾ, ਕਿਉਂਕਿ ਤੁਸੀਂ ਸਾਡੇ ਆਪਣੇ ਹੋ, ਸਾਡੇ ਭੈਣ ਭਰਾ ਗੇ। ਪਰ ਮੇਰਾ ਫਰਜ਼ ਕੀ ਹੁੰਦਾ ਤੁਹਾਡੇ ਸਾਹਮਣੇ ਪੂਰੀ ਗੱਲਬਾਤ ਰੱਖਣ ਦਾ। ਤਾਂ ਮੈਂ ਤੁਹਾਨੂੰ ਉਹ ਗੱਲਬਾਤ ਸੁਣਾਊਂਗਾ ਜਿਹੜੀ ਕਿ ਖਾਲਸਾ ਜੀ ਨੇ ਕਹੀ ਹੈ, ਤੇ ਤੁਸੀਂ ਜਾਣ ਜਾਓਗੇ ਭਾਈ Amritpal Singh ਦੇ ਜਿਹੜੀ ਕਿ ਹੱਕ ਦੀ ਗੱਲ ਹੈ ਤੇ ਖੁਸ਼ੀ ਦੀ ਗੱਲ ਹੈ, ਜਿਹੜੀ ਦੇ ਨਾਲ ਸਰਕਾਰਾਂ ਦੇ ਜਿਹੜੇ ਕਿ ਮੈਂ ਕਹਿੰਦਾ ਵੀ ਪਸੀਨੇ ਛੁੱਟ ਗਏ ਨੇ। ਦੇਖੋ,
ਅਸੀਂ ਇਹ ਸੋਚ ਰਹੇ ਹਾਂ ਵੀ ਤੀਜੀ ਪਾਰਟੀ ਜਿਹੜੀ ਆਮ ਆਦਮੀ ਪਾਰਟੀ ਹੈ ਸੈਂਟਰ ਦੀ ਸੀ, ਇਹਨਾਂ ਤੋਂ ਵੀ ਲੋਕ ਪਰੇਸ਼ਾਨ ਹੋ ਗਏ ਨੇ ਵੀ ਕੀ ਸਾਨੂੰ 2.5 ਸਾਲ ਪਏ ਨੇ ਜੀ, ਵੀ ਕੀ ਸਾਨੂੰ ਪਾਰਟੀ ਬਣਾਉਣੀ ਚਾਹੀਦੀ ਹੈ। ਉਹ ਬਣਾਉਣ ਵਾਸਤੇ ਇਹ ਇਕੱਤਰਤਾ ਰੱਖੀ ਗਈ ਸੀ ਸਲਾਹ ਲੈਣ ਵਾਸਤੇ। ਹਜੇ ਇਹ ਅਸੀਂ 5 ਮੀਟਿੰਗਾਂ ਕਰਾਂਗੇ ਪੂਰੇ ਪੰਜਾਬ 'ਚ, ਉਹ ਤੋਂ ਬਾਅਦ ਅਸੀਂ ਇਹਦਾ ਫੈਸਲਾ ਲਵਾਂਗੇ ਹਾਂ ਜਾਂ ਨਾ ਦਾ। ਲੇਕਿਨ ਸਭ ਤੋਂ ਪਹਿਲਾਂ ਸਾਡੀ ਕੋਸ਼ਿਸ਼ ਹੈ ਵੀ ਅਸੀਂ ਜਿਹੜੇ ਦੀਪ ਸਿੱਧੂ ਦੇ ਨਾਲ ਜੁੜੇ ਨੇ, ਜਿਹੜੇ ਭਾਈ Amritpal Singh ਦੇ ਨਾਲ ਜੁੜੇ ਨੇ, ਜਿਹੜੀਆਂ ਸਾਡੀਆਂ ਮਿਸਲ ਸਤਲੁਜ ਨਵੀਂ ਹੈ, ਅਸੀਂ ਸਾਰੀਆਂ ਜਿਹੜੀਆਂ ਪਾਰਟੀਆਂ ਪੰਜਾਬ ਦਾ ਫਾਇਦਾ ਚਾਹੁੰਦੀਆਂ ਉਹਨਾਂ ਨੂੰ ਅਸੀਂ ਇਕੱਠੇ ਲੈ ਕੇ ਨਾਲ ਲੈ ਕੇ ਚੱਲਣਾ ਹੈ। ਤੇ ਸਾਡੇ ਵਿੱਚ ਪੁਰਾਣਾ MLA ਅਸੀਂ ਕੋਈ ਨਹੀਂ ਵਾੜਨਾ, ਜਿਹੜਾ ਕੋਈ ਮੇਨ ਬੰਦਾ ਪੁਰਾਣਾ ਸਭ ਪਾਸੇ ਕਰ ਦੇਣੇ ਆ ਵੀ ਸਭ ਕੁਝ ਨਵੀਂ ਪਨੀਰੀ ਅਸੀਂ ਤਿਆਰ ਕਰਨੀ ਹੈ। ਜੇ ਅਸੀਂ, ਮੇਰੀ ਉਮਰ 55 ਸਾਲ ਹੋਣ ਵਾਲੀ ਹੈ, ਸਾਡਾ ਵਿਚਾਰ ਇਹ ਹੈ ਵੀ ਅਸੀਂ ਨਵੀਂ ਪਨੀਰੀ ਤਿਆਰ ਕਰੀਏ। ਜੇ ਅਸੀਂ ਇੱਥੋਂ ਚੱਲੇ ਹਾਂ ਤਾਂ ਅਸੀਂ 5 ਬੰਦੇ ਅੱਗੇ ਦੇ ਕੇ ਜਾਈਏ। ਸਾਡੀ ਪ੍ਰੋਬਲਮ ਆਈ ਦੀਪ ਸਿੱਧੂ ਤੋਂ ਬਾਅਦ, ਸੰਤਾਂ ਤੋਂ ਬਾਅਦ ਕੋਈ ਨਹੀਂ ਰਿਹਾ। ਸਾਰੇ ਉਹ ਚਲੋ ਜੋ ਹਥਿਆਰਬੰਦ ਸੰਘਰਸ਼ ਚੱਲਿਆ ਸਾਡਾ, ਉਹ ਬੰਦੇ ਸੀਗੇ, ਲੇਕਿਨ ਦੀਪ ਸਿੱਧੂ ਤੋਂ ਬਾਅਦ ਕੋਈ ਰਿਹਾ। ਭਾਈ Amritpal Singh ਜਦੋਂ ਜੇਲ੍ਹ ਚਲੇ ਗਏ, ਉਸ ਤੋਂ ਬਾਅਦ ਸਾਡੇ ਕੋਲ ਕੋਈ ਨਹੀਂ ਰਿਹਾ। ਅਸੀਂ ਇਹੋ ਜਿਹਾ ਸਿਸਟਮ ਤਿਆਰ ਕਰਨਾ ਹੈ ਦਾਇਰੇ 'ਚ ਰਹਿ ਕੇ, ਕਿਉਂਕਿ ਅਸੀਂ ਕਸਮ ਵੀ ਤਾਂ ਸੰਵਿਧਾਨ ਦੀ ਖਾਂਦੇ, ਜੇ ਸੰਵਿਧਾਨ ਨੂੰ ਸਾਨੂੰ ਮੰਨਣਾ ਵੀ ਪੈਣਾ ਵੀ ਅਸੀਂ 5-6 ਬੰਦੇ ਇਹੋ ਜਿਹੇ ਨਵੀਂ ਪਨੀਰੀ ਤਿਆਰ ਕਰੀਏ ਜਿਹੜੇ 40 ਸਾਲ ਤੋਂ ਥੱਲੇ ਹੋਣ, ਵੀ ਅਸੀਂ ਉਹਨਾਂ ਨੂੰ ਤਿਆਰ ਕਰਕੇ ਦਈਏ। ਸਾਡਾ ਆਪਦਾ ਮਕਸਦ ਕੁਛ ਨਹੀਂ ਹੈ ਵੀ ਅਸੀਂ ਅੱਗੇ ਜਾਣਾ, ਅਸੀਂ ਇਹਨਾਂ ਨੂੰ ਇਕੱਠੇ ਕਰਨਾ। ਪੰਜਾਬ ਦੀਆਂ ਸਾਰੇ ਬਹੁਤ ਜਥੇਬੰਦੀਆਂ ਹੈ, ਬਹੁਤ ਕਮੇਟੀਆਂ ਨੇ ਜਿਹੜੀਆਂ ਬਹੁਤ ਵਧੀਆ ਕੰਮ ਕਰ ਰਹੀਆਂ। ਉਹ ਪੰਜਾਬ ਦੀਆਂ, ਉਹ ਇਕੱਲੇ ਸਿੱਖਾਂ ਦੀਆਂ ਨਹੀਂ, ਉਹ ਮੰਦਰਾਂ ਦੀਆਂ ਵੀ ਹੈ, ਆਪਣੀਆਂ ਮਸਜਿਦਾਂ ਦੀਆਂ ਵੀ ਹੈ ਤੇ ਗੁਰਦੁਆਰਾ ਸਾਹਿਬ ਦੀਆਂ ਵੀ।
ਦੇਖੋ, ਗੱਲ ਬੜੀ ਲੰਬੀ ਹੈ, ਇਹਦੇ ਵਿੱਚ ਮੁਸਲਮਾਨਾਂ ਦਾ, ਹਿੰਦੂਆਂ ਦਾ, ਹੋਰ ਵੀ ਬਥੇਰੇ ਯਾਨੀ ਜ਼ਿਕਰ ਕੀਤਾ ਗਿਆ। ਕਾਹਦਾ? ਉਹ ਕਹਿੰਦੇ ਨੇ ਵੀ ਜਿਹੜੇ ਨਸ਼ੇ ਪੱਤੇ ਚਲਾਏ ਸੀ ਪੰਜਾਬ ਦੇ ਵਿੱਚ ਇਸ ਗੰਦੀ ਸਰਕਾਰ ਨੇ, ਉਹ ਬਿਮਾਰੀ ਸਭ ਨੂੰ ਚਿੰਬੜਨੀ ਸੀ, ਚਿੰਬੜ ਵੀ ਰਹੀ ਹੈ। ਪਰ ਇਹਨਾਂ ਨੇ ਕਿਹਾ ਕਿ ਇਹ ਵੱਡੇ ਪੱਧਰ ਤੇ ਅਪੀਲ ਕੀਤੀ ਹੈ ਵੱਧ ਤੋਂ ਵੱਧ ਨਾਲ ਜੁੜਨ ਦੀ। ਸੰਗਰੂਰ ਦੇ ਵਿੱਚ ਇਹ ਇਕੱਠ ਰੱਖਿਆ ਜਾਊਗਾ। ਤਾਂ ਭਾਈ Amritpal Singh ਦੇ ਤੇ ਦੀਪ ਸਿੱਧੂ ਦੇ ਜਿਹੜਾ ਕਿ ਨਾਮ ਦੇ ਉੱਤੇ ਪਾਰਟੀ ਦਾ ਨਾਮ ਦਿੱਤਾ ਗਿਆ ਵਾਰਿਸ ਪੰਜਾਬ ਦੇ, ਇਹ ਬਣਾਈ ਹੈ ਪਾਰਟੀ। ਤਾਂ ਹੁਣ ਜਿਹੜੀ ਪੰਜਾਬ ਦੀ ਸਿਆਸਤ ਹੈ, ਇਹਦੇ ਵਿੱਚ ਹਲਚਲ ਪੈਦਾ ਹੋ ਗਈ ਹੈ। ਦੇਖੋ, ਭਾਈ Amritpal Singh ਨੂੰ ਇਸ ਤਰ੍ਹਾਂ ਇਹ ਬਾਹਰ ਨਹੀਂ ਕੱਢਦੇ। ਬਾਹਰ ਕੱਢਣੀ ਹੈ ਕਿਵੇਂ? ਜਦੋਂ ਇਹਨਾਂ ਦੇ ਕੰਨਾਂ ਨੂੰ ਤਾ ਪਹੁੰਚੂ, ਇਹਨਾਂ ਨੂੰ ਸੇਕ ਪਹੁੰਚੂਗਾ, ਤਾਂ ਸਾਡੇ ਜਿਹੜੇ ਪੰਜਾਬ ਦੇ ਸਿੱਖ ਨੇ, ਇਹਨਾਂ ਨੇ ਕਿਤੇ ਨਾ ਕਿਤੇ ਸੋਚਿਆ ਵੀ ਜਿਹੜੀ ਇਹ ਸਰਕਾਰ ਹੈ, ਇਹਦੇ ਖਿਲਾਫ ਸਾਨੂੰ ਹੋਣਾ ਹੀ ਪੈਣਾ। ਇੱਕ ਦਿਨ ਪੰਜਾਬੀਓ ਐਸਾ ਜ਼ਰੂਰ ਆਉਣਾ ਸੀ ਜਿਹੜਾ ਕਿ ਜ਼ਰੂਰੀ ਸੀ ਸਾਡੇ ਲੋਕਾਂ ਨੂੰ ਮੂਹਰੇ ਆਉਣਾ। ਪਰ ਵੱਡੇ ਪੱਧਰ ਤੇ ਅਪੀਲ ਕੀਤੀ ਹੈ ਉਹਨਾਂ ਨੇ ਵੀ ਆਪਦਾ ਫਰਜ਼ ਸਮਝ ਕੇ ਤੁਸੀਂ ਇਹ ਜਿਹੜੀ ਕਿ ਟੀਮ ਹੈ, ਇਹਨਾਂ ਨੇ ਅਪੀਲ ਕੀਤੀ ਹੈ ਵੀ ਵੱਡੇ ਪੱਧਰ ਤੇ ਸੰਗਰੂਰ। ਮੈਂ ਤੁਹਾਨੂੰ ਇਹਦੀ ਅਪਡੇਟ ਸੁਬਾਹ ਕੱਲ ਨੂੰ ਮੈਂ ਤੁਹਾਡੇ ਸਾਹਮਣੇ ਇਹ ਪੂਰਾ ਸਾਫ਼ ਕਰ ਦੇਣੀ ਹੈ ਵੀ ਕਿਹੜੀ ਜਗ੍ਹਾ ਦੇ ਉੱਤੇ ਕਦੋਂ ਹੈਗੀ ਹੈ, ਕਦੋਂ ਨਹੀਂ, ਸਾਰੀ ਗੱਲਬਾਤ ਆਪਾਂ ਆਪਣੇ ਚੈਨਲ ਤੇ ਪਾਵਾਂਗੇ। ਪਰ ਮੈਂ ਜਿਹੜੀ ਤੁਹਾਨੂੰ ਇਹ ਗੱਲ ਦੱਸੀ ਹੈ ਵੀ ਭਾਈ Amritpal Singh ਤੇ ਦੀਪ ਸਿੱਧੂ ਦੇ ਨਾਂ ਦੇ ਉੱਤੇ ਵਾਰਿਸ ਪੰਜਾਬ ਦੇ ਜਿਹੜੀ ਕਿ ਪਾਰਟੀ ਦਾ ਨਾਮ ਰੱਖਿਆ ਗਿਆ, ਇਹਦੇ ਨਾਲ ਜਿਹੜੀ ਕਿ ਸਾਡੇ ਪੰਜਾਬ ਦੀ ਗਵਰਨਮੈਂਟ ਹੈ, ਇਹ ਹਿੱਲ ਚੁੱਕੀ ਹੈ, ਕਿਉਂਕਿ ਭਾਈ Amritpal Singh ਨੂੰ ਉਹ ਜਰਦੇ ਨਹੀਂ, ਉਹ ਸਮਝਦੇ ਨਹੀਂ ਵੀ ਉਹ ਅੰਦਰ ਹੀ ਰਵੇ, ਸਾਡੇ ਮੱਥੇ ਨਾ ਲੱਗੇ, ਕਿਉਂਕਿ ਉਸ ਤੋਂ ਡਰ ਲੱਗਦਾ ਇਹਨਾਂ ਨੂੰ, ਸੇਕ ਮਾਰਦਾ। ਤਾਂ ਮੈਂ ਵੀ ਚਾਹੂੰਗਾ ਪੰਜਾਬੀਓ, ਵੱਡੇ ਪੱਧਰ ਤੇ ਨਾਲ ਜੁੜਨ ਦਾ ਤੁਹਾਡਾ ਵੀ ਹੱਕ ਹੈ, ਕਿਉਂਕਿ ਹਰ ਇੱਕ ਪੰਜਾਬੀ ਦੀ ਇੱਕੋ ਹੀ ਆਵਾਜ਼ ਹੈ ਵੀ ਭਾਈ Amritpal Singh ਬਾਹਰ ਆਉਣਾ ਚਾਹੀਦਾ। ਕੀ ਤੁਸੀਂ ਭਾਈ Amritpal Singh ਨੂੰ ਨਹੀਂ ਚਾਹੁੰਦੇ? ਦੇਖੋ, ਹੱਕ ਸੱਚ ਦੀ ਗੱਲ, ਆਪਾਂ ਨਹੀਂ ਕਹਿੰਦੇ ਵੀ ਤੁਸੀਂ ਨਿਸ਼ਾਨਾ ਬਣਾਓ ਇੱਕ ਗੱਲ ਨੂੰ ਵੀ ਇਸੇ ਨੂੰ ਐਂ ਕਰੋ, ਪਰ ਮੈਂ ਕਹਿਣਾ ਵੀ ਜਿਹਨੂੰ ਚੰਗਾ ਲੱਗਦਾ ਸੱਚ, ਉਹ ਤਾਂ ਲੱਗ ਜਾਵੇ ਮਗਰ, ਤੇ ਜਿਹਨੂੰ ਨਹੀਂ ਲੱਗਦਾ ਤਾਂ ਫਿਰ ਉਹਦਾ ਬਈ ਕੁਝ ਨਹੀਂ ਬਣਨਾ, ਆਪਾਂ ਕੁਝ ਕਹਿ ਨਹੀਂ ਸਕਦੇ, ਕਿਉਂਕਿ ਸੱਚ ਦੇ ਮਗਰ ਜਾਣਾ ਕੋਈ ਪਾਪ ਨਹੀਂ ਤੇ ਕੋਈ ਜ਼ੁਲਮ ਨਹੀਂ ਹੈਗਾ। ਤਾਂ ਮੇਰੀ ਵੀ ਅਪੀਲ ਆ ਵੱਧ ਤੋਂ ਵੱਧ ਸਾਡੇ ਪੰਜਾਬ ਵਾਸੀਆਂ ਨੂੰ ਵੀ ਜਿੰਨੇ ਭੈਣ ਭਰਾ ਤੁਸੀਂ ਜੁੜ ਸਕਦੇ ਹੋ, ਵੱਧ ਤੋਂ ਵੱਧ ਇਸ ਗੱਲਾਂ ਬਾਤਾਂ ਦੇ ਨਾਲ ਧਿਆਨ ਰੱਖਿਆ ਕਰੋ, ਕਿਉਂਕਿ ਜ਼ੁਲਮ ਕੱਲੇ Amritpal ਦੀ ਨਹੀਂ ਗੱਲ ਹੈਗੀ, ਜ਼ੁਲਮ ਸਾਡੇ ਪੰਜਾਬ ਦੇ ਵਿੱਚ ਬਾਈ ਵੱਧਦਾ ਹੀ ਜਾ ਰਿਹਾ ਯਾਰ। ਕਿਹੜੇ ਬੰਦੇ ਦੀ ਗੱਲ ਕਰੋਗੇ? ਮੈਂ ਕਹਿੰਦਾ ਵੀ ਐਸਾ ਟਾਈਮ ਆ ਜਾਣਾ ਸਾਡੇ ਪੰਜਾਬ ਦੇ ਵਿੱਚ ਕਿ ਮੈਂ ਕਹਿੰਦਾ ਜਦੋਂ ਬੰਦਾ ਸ਼ਾਮ ਨੂੰ ਆਇਆ ਕਰੂਗਾ, ਸਵੇਰ ਦਾ ਗਿਆ ਸ਼ਾਮ ਨੂੰ ਆਇਆ ਕਰਨਾ, ਤੁਹਾਨੂੰ ਇਹ ਨਹੀਂ ਪਤਾ ਵੀ ਮੈਂ ਘਰੇ ਜਾਣਾ ਜਾਂ ਨਹੀਂ ਜਾਣਾ। ਇਹੋ ਜਿਹਾ ਮਾੜਾ ਟਾਈਮ ਲਿਆ ਦੇਣਗੀਆਂ ਇਹ ਸਰਕਾਰਾਂ ਬਾਈ, ਕਿਉਂਕਿ ਇਹਨਾਂ ਨੇ ਚਿੱਟੇ ਚਲਾਈ ਜਾਣੇ ਨੇ। ਨਸ਼ੇ ਪੱਤਿਆਂ ਦੇ ਕਾਰਨ ਲੋਕ ਚੋਰੀਆਂ ਚਕਾਰੀਆਂ, ਮਾਰ ਡਕੈਤੀਆਂ ਸਭ ਚੱਲਣਗੀਆਂ। ਸੋ ਇਸ ਕਰਕੇ ਬੇਨਤੀ ਹੈ ਵੀ ਸਾਰੇ ਭੈਣ ਭਰਾਵਾਂ ਨੂੰ ਵੱਧ ਤੋਂ ਵੱਧ ਜੁੜਨ ਦੀ ਕੋਸ਼ਿਸ਼ ਕਰੋ, ਕਿਉਂਕਿ ਭਾਈ Amritpal Singh ਇਕੱਲੇ ਦਾ ਮੁੱਦਾ ਨਹੀਂ ਹੈਗਾ। ਪੰਜਾਬ ਦੇ ਵਿੱਚ ਹੋਰ ਬੜੇ ਮਾਮਲੇ ਨੇ ਜਿਨ੍ਹਾਂ ਨੂੰ ਲੈ ਕੇ ਪੰਜਾਬ ਦੇ ਲੋਕ ਬੜੇ ਤੰਗ ਨੇ। ਦੇਖੋ, ਪਾਣੀਆਂ ਦਾ ਮੁੱਦਾ, ਛੋਟੀਆਂ ਜਿਹੀਆਂ ਗੱਲਾਂ ਤੁਹਾਨੂੰ ਮੈਂ ਸੁਣਾ ਹੀ ਦਿੰਦਾ। ਪਾਣੀਆਂ ਦਾ ਮੁੱਦਾ, ਪ੍ਰਵਾਸ ਦਾ ਮੁੱਦਾ, ਬੇਰੁਜ਼ਗਾਰੀ ਦਾ ਮੁੱਦਾ ਤੇ ਇੱਕ ਆਹ ਚਿੱਟੇ ਦਾ ਭਾਈ। ਸੋ ਇਸ ਕਰਕੇ ਮੈਂ ਬੇਨਤੀ ਕਰਦਾ ਪੰਜਾਬੀਓ, ਮੈਂ ਵੀ ਅੱਜ ਕੰਡਮ ਆ ਬਾਈ, ਤਾਂ ਮੈਂ ਸੋਚਿਆ ਆਪਣੇ ਭੈਣ ਭਰਾਵਾਂ ਦੇ ਨਾਲ ਗੱਲਬਾਤ ਸਾਂਝੀ ਕੀਤੀ ਜਾਵੇ, ਕਿਉਂਕਿ ਆਪਣਾ ਜਿਹੜਾ ਇੱਕ ਦੂਸਰੇ ਦੇ ਨਾਲ ਸੰਪਰਕ ਬਣਿਆ ਹੁੰਦਾ, ਇਸ ਕਰਕੇ ਆਪਣੀ ਆਵਾਜ਼ ਆਪਣੇ ਪੰਜਾਬ ਦੇ ਕੋਨੇ-ਕੋਨੇ ਤੱਕ ਪਹੁੰਚਣ ਦੀ ਕੋਸ਼ਿਸ਼ ਕਰਦੇ ਹਾਂ ਆਪਾਂ ਵੀ ਪਹੁੰਚੇ, ਕਿਉਂਕਿ ਤੁਹਾਡੀ ਜਿਹੜੀ ਕਿ ਸਪੋਰਟ ਹੈ, ਇਹਦੇ ਨਾਲ ਹੀ ਸਾਡੀ ਆਵਾਜ਼ ਬੁਲੰਦ ਹੋ ਪਾਉਂਦੀ ਹੈ। ਹਕੂਮਤਾਂ ਦੇ ਖਿਲਾਫ ਜਿਹੜੀ ਕਿ ਗੱਲ ਹੈ, ਭਾਈ Amritpal Singh ਹੋਵੇ ਚਾਹੇ ਕੋਈ ਹੋਰ ਹੋਵੇ, ਹੱਕਾਂ ਸੱਚਾਂ ਦੀ ਗੱਲ ਕਰਨ ਵਾਲੇ ਬੰਦੇ ਆ। ਤਾਂ ਇਸ ਕਰਕੇ ਮੇਰੀ ਅਪੀਲ ਰਹਿੰਦੀ ਹੈ ਤੁਹਾਡੇ ਚਰਨਾਂ ਦੇ ਵਿੱਚ ਵੀ ਵੱਧ ਤੋਂ ਵੱਧ ਮੇਰਾ ਵੀਰ ਸਾਥ ਦੇ ਦਿਆ ਕਰੋ, ਕਿਉਂਕਿ ਹੋਰ ਨਹੀਂ ਤਾਂ ਘਰੇ ਬੈਠਾ ਬੰਦਾ ਵੀਡੀਓ ਨੂੰ ਸ਼ੇਅਰ ਕਰਦੇ ਇੰਨਾ ਹੀ ਬਹੁਤ ਜ਼ਿਆਦਾ ਸਹਾਰਾ ਹੁੰਦਾ ਬੰਦੇ ਨੂੰ, ਕਿਉਂਕਿ ਮਨੋਬਲ ਵੱਧਦਾ ਬੰਦੇ ਦਾ ਕਿ ਅਸੀਂ ਪੰਜਾਬ ਦੇ ਲਈ ਕੁਝ ਹੋਰ ਕਰੀਏ, ਹੋਰ ਬੰਦੇ ਦੇ ਵਿੱਚ ਜਜ਼ਬਾ ਕਾਇਮ ਹੁੰਦਾ। ਤਾਂ ਮੇਰੀ ਅਪੀਲ ਆ ਵੱਧ ਤੋਂ ਵੱਧ ਸਪੋਰਟ ਕਰਨਾ ਤੇ ਨਾਲੇ ਵੀਡੀਓ ਨੂੰ ਮੇਰਾ ਵੀਰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰ ਦਿਆ ਕਰੋ, ਤਾਂ ਕਿ ਅਗਲਾ ਜਿਹੜਾ ਭੈਣ ਭਰਾ ਆਪਣਾ ਨਵਾਂ ਗਾ ਚੈਨਲ ਤੇ, ਉਹ ਸਬਸਕ੍ਰਾਈਬ ਕਰ ਦਿਓ ਤਾਂ ਕਿ ਅਗਲਾ ਨੋਟੀਫਿਕੇਸ਼ਨ ਤੁਹਾਡੇ ਤੱਕ ਪਹੁੰਚਦਾ ਰਹੇ। ਬੈਲ ਦੀ ਘੰਟੀ ਜ਼ਰੂਰ ਦਬਾ ਦੇਣਾ ਜੀ। ਧੰਨਵਾਦ।